ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਅੱਜ ਦੀ ਖਾਸ ਪੇਸ਼ਕਸ਼ ਵਿੱਚ ਅਤੇ ਅੱਜ ਸਾਡੇ ਸਾਹਮਣੇ ਮੌਜੂਦ ਨੇ ਐਡਵੋਕੇਟ ਪਰਮਿੰਦਰ ਸਿੰਘ ਵਿਰਕ। ਇਹ ਇੱਕ ਇਲੈਕਸ਼ਨ ਲਾਅ ਐਕਸਪਰਟ ਵੀ ਨੇ ਅਤੇ ਰਾਜਨੀਤਿਕ ਵਿਦਵਾਨ ਵੀ। ਸਰ, ਵੈਸੇ ਮੇਰਾ ਸਭ ਤੋਂ ਪਹਿਲਾ ਸਵਾਲ ਹੈ ਕਿ ਜਿਹੜੀ ਇਹ ਲੋਕਲ ਟਰਮ ਬਾਡੀਜ਼ ਹੈ, ਇਹ ਦੋ ਸਾਲ ਪਹਿਲਾਂ ਪੂਰੀ ਹੋਈ ਸੀ, ਇਹਨੂੰ ਇੰਨਾ ਚਿਰ ਕਿਉਂ ਲੱਗ ਗਿਆ ਪੂਰੀ ਹੋਣ ਤੇ?
ਜੀ। ਜੀ। ਦੇਖੋ, ਜਿਹੜੀ ਲੋਕਲ ਬਾਡੀਜ਼ ਦੀ ਇਲੈਕਸ਼ਨ ਹੈਗੀ ਹੈ, ਦੋ ਸਾਲ ਇਹਨੂੰ ਇਸ ਕਰਕੇ ਲੇਟ ਹੋ ਗਈ ਕਿ ਦੋ ਸਾਲ ਡੀਲਿਮਿਟੇਸ਼ਨ ਜਿਹੜੀ ਇਹਨਾਂ ਨੇ ਵਾਰਡਬੰਦੀ ਕੀਤੀ ਸੀ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਖਾਸ ਤੌਰ ਤੇ ਜਲੰਧਰ, ਲੁਧਿਆਣਾ, ਅੰਮ੍ਰਿਤਸਰ ਵਗੈਰਾ ਦੇ ਵਿੱਚ, ਉਹ ਵਾਰਡਬੰਦੀ ਇਹਨਾਂ ਨੇ ਨਿਯਮਾਂ ਮੁਤਾਬਕ ਨਹੀਂ ਕੀਤੀ ਸੀਗੀ ਔਰ ਉਹਦੇ 'ਚ ਕਾਫੀ ਸਾਰੇ ਓਬਜੈਕਸ਼ਨ ਸੀ, ਜਿਵੇਂ ਕਿ ਵਾਰਡਾਂ ਦਾ ਸਾਈਜ਼, ਜਿਹੜੀ ਕੰਪੈਕਟਨੈਸ ਇਹਨਾਂ ਨੇ ਧਿਆਨ ਰੱਖਣੀ ਸੀਗੀ, ਨੈਚੁਰਲ ਬੈਰੀਅਰ ਜਿਹੜੇ ਬਾਉਂਡਰੀ ਸੀਗੀਆਂ ਉਹਨਾਂ ਦਾ ਧਿਆਨ ਰੱਖਣਾ ਸੀ ਔਰ ਵਾਰਡਾਂ ਦਾ ਸਾਈਜ਼, ਇਹ ਵੀ ਵਾਰਡ ਜਿਹੜਾ ਹੈਗਾ ਉਹਦੇ 'ਚ ਵੋਟਾਂ ਦੀ ਇਕਸਾਰਤਾ ਹੋਏ ਤੇ ਕਿਤੇ ਇਹ ਨਾ ਹੋਏ ਕਿ ਕਿਸੇ ਵਾਰਡ ਦੇ ਵਿੱਚ ਵੋਟਾਂ ਬਹੁਤ ਜ਼ਿਆਦਾ ਹੋਣ ਤੇ ਕਿਸੇ ਦੇ ਵਿੱਚ ਘੱਟ ਹੋਏ। ਤੇ ਐਜ਼ ਪਰ ਜਿਹੜਾ ਰੂਲ ਹੈਗਾ, ਉਹ ਦਸ ਪਰਸੈਂਟ ਦੀ ਜਿਹੜੀ ਹੈਗੀ ਹੈ ਵੇਰੀਏਸ਼ਨ ਹੀ ਮੰਗਤਾ ਉਹਦੇ 'ਚ ਹੈਗੀ ਕਿ ਦਸ ਪਰਸੈਂਟ ਦਾ ਸਾਈਜ਼ ਦਾ ਹੀ ਫਰਕ ਜਿਹੜਾ ਹੋਣਾ ਚਾਹੀਦਾ ਵੋਟਾਂ ਦੇ ਵਿੱਚ। ਬਟ ਇਹਨਾਂ ਨੇ ਉਹ ਕੰਪੈਕਟਨੈਸ ਦਾ ਜਿਹੜਾ ਧਿਆਨ ਨਹੀਂ ਰੱਖਿਆ ਔਰ ਬਿਲਕੁਲ ਸਾਰੇ ਕਾਨੂੰਨਾਂ ਨੂੰ, ਰੂਲਸ ਨੂੰ ਛਿੱਕੇ ਟੰਗ ਕੇ ਵਾਰਡਬੰਦੀ ਕਰ ਦਿੱਤੀ, ਜਿਹਦੇ ਕਰਕੇ ਮਾਮਲਾ ਅਦਾਲਤਾਂ ਦੇ ਵਿੱਚ ਦਾ ਵਿਚਾਰਾਧੀਨ ਸੀਗਾ, ਜਿਹਦੇ ਵਿੱਚ ਫਗਵਾੜਾ, ਧਰਮਕੋਟ ਔਰ ਡੇਰਾ ਬਾਬਾ ਨਾਨਕ ਦੀ ਵਾਰਡਬੰਦੀ ਰੱਦ ਵੀ ਕਰ ਦਿੱਤੀ ਗਈ ਸੀਗੀ। ਜਲੰਧਰ, ਲੁਧਿਆਣਾ, ਅੰਮ੍ਰਿਤਸਰ ਦਾ ਵੀ ਜਿਹੜਾ ਮੈਟਰ ਕੋਰਟ 'ਚ ਪੈਂਡਿੰਗ ਸੀਗਾ, ਜਿਹਦੇ ਕਰਕੇ ਦੋ ਸਾਲ ਦਾ ਸਮਾਂ ਪੈ ਗਿਆ।
ਲੋਕਲ ਬੋਡੀਜ਼ ਚੋਣਾਂ, ਇਸ ਦੇ ਵਿੱਚ ਕੀ ਕੀ ਆਉਂਦਾ ਹੈ? ਮਤਲਬ ਕਿਹੜਾ ਕਿਹੜਾ ਅਦਾਰਾ ਇਹਦੇ ਵਿੱਚ ਆਉਂਦਾ ਹੈ?
ਜਿਹੜੀ ਲੋਕਲ ਬਾਡੀਜ਼ ਹੈਗੀ ਹੈ ਜੀ, ਇਹਦੇ ਵਿੱਚ ਨਗਰ ਨਿਗਮ, ਨਗਰ ਕੌਂਸਲਾਂ, ਨਗਰ ਪੰਚਾਇਤਾਂ ਜਿਹੜੀਆਂ ਹੈਗੀਆਂ ਜੀ ਉਹ ਆਉਂਦੀਆਂ ਨੇ। ਜਿਹੜੇ ਅਦਾਰੇ ਪੰਚਾਇਤੀ ਰਾਜ ਐਕਟ ਥੱਲੇ ਨਹੀਂ ਹੈਗੇ, ਉਹ ਸਾਰੇ ਅਦਾਰੇ ਜਿਹੜੇ ਹੈਗੇ ਆ ਉਹ ਇਹ ਲੋਕਲ ਬਾਡੀਜ਼ ਦੇ ਤੌਰ ਤੇ ਕਾਊਂਟ ਕੀਤੇ ਜਾਂਦੇ ਆ।
ਸਰ, ਜਿਹੜੀ ਇਹ ਲੋਕਲ ਬੋਡੀਜ਼ ਦੀ ਚੋਣਾਂ ਨੇ, ਇਹ ਜਿਹੜੀ ਸਾਡੀ ਲੋਕ ਸਭਾ ਚੋਣਾਂ ਤੇ ਵਿਧਾਨ ਸਭਾ ਚੋਣਾਂ ਹੈਗੀਆਂ, ਉਹਨਾਂ ਤੋਂ ਕਿਵੇਂ ਵੱਖ ਨੇ?
ਜੀ, ਜਿਹੜੀਆਂ ਲੋਕ ਲੋਕ ਸਭਾ ਔਰ ਵਿਧਾਨ ਸਭਾ ਦੀ ਚੋਣਾਂ ਨੇ, ਇਹ ਪੀਪਲਜ਼ ਰਿਪਰੈਜ਼ੈਂਟੇਟਿਵ ਐਕਟ ਦੇ ਅਧੀਨ ਕੰਡਕਟ ਕੀਤੀਆਂ ਜਾਂਦੀਆਂ ਨੇ ਔਰ ਇਹ Election Commission of India conduct ਕਰਦਾ ਹੈ। ਜਿਹੜੀਆਂ ਇਹ ਲੋਕਲ ਬਾਡੀਜ਼ ਦੀ ਚੋਣਾਂ ਨੇ, ਇਹ State Election Commission, Punjab State Election Commission Act ਦੇ ਅਧੀਨ ਔਰ ਮਿਊਨਿਸਪਲ ਐਕਟ ਦੇ ਪ੍ਰੋਵੀਜ਼ਨਸ ਦੇ ਅਕੋਰਡਿੰਗਲੀ ਕੰਡਕਟ ਕਰ ਹੁੰਦੀਆਂ ਨੇ, ਜਿਹਦੇ ਕਰਕੇ ਡਿਫਰੈਂਟ ਇਨੈਕਟਮੈਂਟਸ ਨੇ ਔਰ ਇਹਨਾਂ ਨੂੰ ਕੰਡਕਟ ਕਰਾਉਣ ਵਾਲੇ ਜਿਹੜੇ ਅਦਾਰੇ ਨੇ ਉਹ ਵੀ ਵੱਖ-ਵੱਖ ਨੇ। ਇਸ ਕਰਕੇ ਇਹਨਾਂ 'ਚ ਬਹੁਤ ਜ਼ਿਆਦਾ ਫਰਕ ਹੈ।
ਸਟੇਟ ਇਲੈਕਸ਼ਨ ਕਮਿਸ਼ਨ ਕੀ ਹੈ? ਇਹ
ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਹੈ ਜੀ, ਜਿਵੇਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਭਾਰਤ ਸਰਕਾਰ ਦੇ ਅਧੀਨ ਹੈ ਜਾਂ ਇੱਕ ਆਪਾਂ ਕਹਿ ਸਕਦੇ ਕਨਸਟੀਟਿਊਸ਼ਨਲ ਬਾਡੀ ਹੈ ਨੈਸ਼ਨਲ ਲੈਵਲ ਦੀ, ਉਵੇਂ ਸਟੇਟ ਦੇ ਵਿੱਚ ਸਟੇਟ ਦੀਆਂ ਜਿਹੜੀਆਂ ਚੋਣਾਂ ਨੇ, ਜੇ ਲੋਕਲ ਬਾਡੀ ਹੋ ਗਈਆਂ, ਪੰਚਾਇਤ ਹੋ ਗਈਆਂ, ਪੰਚਾਇਤੀ ਰਾਜ ਅਦਾਰੇ ਹੋ ਗਏ, ਉਹਨਾਂ ਦੀ ਜਿਹੜੀ ਚੋਣਾਂ ਉਹ ਸਟੇਟ ਇਲੈਕਸ਼ਨ ਕਮਿਸ਼ਨ ਕੰਡਕਟ ਕਰਾਉਂਦਾ ਹੈ। ਤੇ ਇਹ ਇੱਕ ਡਿਫਰੈਂਟ ਐਕਟ ਦੇ ਅੰਦਰ ਇਹਨੂੰ ਸਾਰਾ ਜਿਹੜਾ ਇਹਦੀ ਬਣਤਰ ਹੈਗੀ ਹੈ ਔਰ ਸਟੇਟ ਇਲੈਕਸ਼ਨ ਕਮਿਸ਼ਨ ਦਾ ਜਿਹੜਾ ਚੋਣ ਕਮਿਸ਼ਨ ਦਾ ਜੋ ਕੰਮਕਾਰ ਹੈ, ਉਹ ਪੰਜਾਬ ਸਰਕਾਰ ਜਿਹੜੀ ਹੈਗੀ ਹੈ ਉਹਨਾਂ ਦੇ ਮੈਕੈਨਿਜ਼ਮ ਦੇ ਅਕੋਰਡਿੰਗ ਚੱਲਦਾ ਹੈ।
ਸਰ, ਤੇ ਖਰਚਾ ਲਿਮਿਟ ਕੀ ਹੈ?
ਜਿਹੜੀ ਨਗਰ ਨਿਗਮ ਨੇ ਇਹਨਾਂ ਦੇ ਵਿੱਚ ਜਿਹੜੀ ਖਰਚਾ ਲਿਮਟ ਚਾਰ ਲੱਖ ਰੁਪਈਆ, ਪਿਛਲੇ ਸਾਲ ਤੱਕ ਤਿੰਨ ਲੱਖ ਵੀਹ ਹਜ਼ਾਰ ਸੀ, ਜਿਹੜੀ ਵਧਾ ਕੇ ਚਾਰ ਲੱਖ ਰੁਪਈਆ ਇਹਨਾਂ ਨੇ ਪਰ ਵਾਰਡ ਜਿਹੜੀ ਹੈਗੀ ਉਹ ਖਰਚਾ ਲਿਮਟ ਕਰ ਦਿੱਤੀ ਹੈ। ਪਰ ਖਰਚਾ ਲਿਮਟ ਜਿਵੇਂ ਲੋਕ ਸਭਾ ਔਰ ਵਿਧਾਨ ਸਭਾ ਦੇ ਵਿੱਚ ਪਾਰਟੀਆਂ ਦੀ ਵੀ ਖਰਚਾ ਲਿਮਟ ਨਿਰਧਾਰਤ ਹੁੰਦੀ ਹੈ, ਇਹਦੇ ਵਿੱਚ ਉਹ ਚੀਜ਼ ਨਹੀਂ ਹੈਗੀ ਔਰ ਕਾਫੀ ਜਿਹੜਾ ਅਜੇ ਖਰਚਾ ਰਿਕਾਰਡ ਮੇਨਟੇਨੈਂਸ ਦੇ ਵਿੱਚ ਔਰ ਕਿਵੇਂ ਖਰਚਾ ਕੀਤਾ ਜਾਂਦਾ ਹੈ, ਉਹਦੀ ਡੈਕਲੇਰੇਸ਼ਨ ਕਿਵੇਂ ਦਿੱਤੀ ਜਾਣੀ, ਉਹ ਇੰਨਾ ਇਹ 'ਚ ਰਿਫਾਈਨਡ ਨਹੀਂ ਹੈਗਾ ਇਹਨਾਂ ਚੋਣਾਂ ਦੇ ਵਿੱਚ। ਕਾਫੀ ਸੁਧਾਰ ਹੋਣ ਦੀ ਗੁੰਜਾਇਸ਼ ਹੈ। ਜਿਵੇਂ ਸਾਡਾ ਨੈਸ਼ਨਲ ਇਲੈਕਸ਼ਨ ਕਮਿਸ਼ਨ ਦੇ ਵਿੱਚ ਖਰਚਾ ਰਿਪੋਰਟਿੰਗ ਔਰ ਉਹਦੀ ਮੋਨੀਟਰਿੰਗ ਬਹੁਤ ਵਧੀਆ ਢੰਗ ਨਾਲ ਕੀਤੀ ਜਾਂਦੀ ਹੈ, ਉਵੇਂ ਦਾ ਸਟੇਟ ਇਲੈਕਸ਼ਨ ਕਮਿਸ਼ਨ ਦੇ ਵਿੱਚ ਅਜੇ ਨਹੀਂ ਹੈ।
ਸਰ, ਜਿਹੜਾ ਇਹ ਉਮੀਦਵਾਰ ਹੈ, ਕੀ ਉਸ ਨੂੰ ਖਰਚੇ ਦਾ ਵੀ ਰਿਕਾਰਡ ਰੱਖਣਾ ਪੈਂਦਾ ਹੈ?
ਬਿਲਕੁਲ ਰੱਖਣਾ ਪੈਂਦਾ ਜੀ, ਪਰ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਇਹਦੇ ਵਿੱਚ ਜਿਹੜੀ ਖਰਚਾ ਰਿਪੋਰਟ ਜਿਹੜੀ ਹੈਗੀ ਹੈ ਔਰ ਖਰਚੇ ਦਾ ਰਿਕਾਰਡ ਰੱਖਣਾ ਔਰ ਉਹਨੂੰ ਪੇਸ਼ ਕਰਨ ਦਾ ਮੈਕੈਨਿਜ਼ਮ ਇੰਨਾ ਵਧੀਆ ਨਹੀਂ ਹੈਗਾ ਔਰ ਉਹਨੂੰ ਉਹ ਆਪਣਾ ਰਿਕਾਰਡ ਸਹੀ ਤਰੀਕੇ ਨਾਲ ਪੇਸ਼ ਕਰਦਾ ਪਿਆ ਜਾਂ ਮੇਨਟੇਨ ਕਰਦਾ ਪਿਆ, ਇਸ ਗੱਲ ਦੀ ਮੋਨੀਟਰਿੰਗ ਦਾ ਸਿਸਟਮ ਵੀ ਇੰਨਾ ਕੋਈ ਰਿਫਾਈਨਡ ਨਹੀਂ ਹੈਗਾ ਔਰ ਇੰਨਾ ਵਧੀਆ ਨਹੀਂ ਹੈਗਾ। ਬਹੁਤ ਜ਼ਿਆਦਾ ਸੁਧਾਰ ਦੀ ਲੋੜ ਹੈ ਜੇ ਅਸੀਂ ਟਰਾਂਸਪੇਰੈਂਸੀ ਚਾਹੁੰਦੇ ਹਾਂ, ਪਰ ਕਿਤੇ ਨਾ ਕਿਤੇ ਸਟੇਟ ਇਲੈਕਸ਼ਨ ਕਮਿਸ਼ਨ ਔਰ ਪੰਜਾਬ ਸਰਕਾਰ ਜਿਹੜੀ ਹੈਗੀ ਹੈ ਖਾਸ ਕਰਕੇ ਉਹ ਇਹ 'ਤੇ ਇੰਨੀ ਐਕਟਿਵ ਨਹੀਂ ਹੈਗੀ, ਨਾ ਹੀ ਲੋਕਾਂ ਦਾ ਜੇ ਇਸ 'ਤੇ ਧਿਆਨ ਹੈ।
ਇਹਨਾਂ ਚੋਣਾਂ ਦਾ ਨੋਮੀਨੇਸ਼ਨ ਪ੍ਰੋਸੈਸ ਕੀ ਹੈ?
ਇਹਦੇ ਵਿੱਚ ਜਿਹੜਾ ਹੈਗਾ ਜੀ, ਵੱਖ-ਵੱਖ ਵਾਰਡਾਂ ਦੇ ਵੱਖ-ਵੱਖ ਆਰ ਓਜ਼ ਅਪਾਇੰਟ ਕੀਤੇ ਜਾਂਦੇ ਆ, ਬਟ ਇਸ ਵਾਰ ਜਿਹੜੀ ਹੈਗੀ ਹੈ ਬੜੀ ਡਿਸਪਾਇੰਟਮੈਂਟ ਹੋਈ ਕਿ ਇਹਦੇ ਨੋਮੀਨੇਸ਼ਨ ਪ੍ਰੋਸੈਸ ਦੇ ਵਿੱਚ ਅੱਗੇ ਨਾਰਮਲੀ ਪੀਸੀਐਸ ਅਧਿਕਾਰੀ ਜਿਹੜੇ ਹੁੰਦੇ ਨੇ, ਜਿਵੇਂ ਤਹਿਸੀਲਦਾਰ, ਸਬ ਰਜਿਸਟਰਾਰ ਜਾਂ ਹੋਰ ਕਈ ਪੀਸੀਐਸ ਜਿਹੜੇ ਅਧਿਕਾਰੀ ਨੇ ਸਿਵਲ ਦੇ, ਉਹ ਅੱਗੇ ਰਿਟਰਨਿੰਗ ਅਫਸਰ ਬਣਦੇ ਸੀਗੇ। ਜੇ ਮੈਂ ਜਲੰਧਰ ਦੀ ਗੱਲ ਕਰਾਂ ਤੇ ਇੱਥੇ ਪਚਾਸੀ ਵਾਰਡ ਨੇ ਔਰ ਬਾਰਾਂ ਇਹਨਾਂ ਨੇ ਰਿਟਰਨਿੰਗ ਅਫਸਰ ਬਣਾਏ ਨੇ ਔਰ ਮੋਸਟਲੀ ਰਿਟਰਨਿੰਗ ਅਫਸਰ ਜਿਹੜੇ ਹੈਗੇ ਉਹ ਇੰਜੀਨੀਅਰ ਲਾ ਦਿੱਤੇ ਗਏ ਨੇ। ਬੜੀ ਕੰਟਰੋਵਰਸੀ ਹੋਈ ਹੈ, ਇੱਕ ਵੀ ਪੀਸੀਐਸ ਅਧਿਕਾਰੀ ਜਿਹੜਾ ਹੈਗਾ ਉਹ ਰਿਟਰਨਿੰਗ ਅਫਸਰ ਨਹੀਂ ਲਾਇਆ ਗਿਆ।
ਸਰ, ਐਤਕੀ ਲੋਕਲ ਬਾਡੀਜ਼ ਚੋਣਾਂ ਵਿੱਚ ਐਨਓਸੀਜ਼ ਦੀ ਕੀ ਕੰਟਰੋਵਰਸੀਜ਼ ਚੱਲ ਰਹੀ ਹੈ? ਕਿਹੜੀ ਕਿਹੜੀ ਐਨਓਸੀ ਜ਼ਰੂਰੀ ਹੈ?
ਦੇਖੋ, ਕਿਆ ਜੋ ਕੈਂਡੀਡੇਟਸ ਨੇ ਉਹ ਕੰਪਲੇਂਟ ਕਰ ਰਹੇ ਸੀ ਕਿ ਉਹਨਾਂ ਕੋਲੋਂ ਨੋ ਆਬਜੈਕਸ਼ਨ ਸਰਟੀਫਿਕੇਟ ਮੰਗੇ ਜਾ ਰਹੇ ਨੇ, ਜਿਹਦੇ ਵਿੱਚ ਕਈ ਰਿਟਰਨਿੰਗ ਅਫਸਰਾਂ ਨੇ, ਜੋ ਮੂੰਹ ਜ਼ਬਾਨੀ ਸਾਰੀ ਗੱਲਾਂ ਹੈਗੀਆਂ, ਕੋਈ ਲਿਖਤੀ ਤੇ ਕੁਝ ਵੀ ਨਹੀਂ ਸੀਗਾ ਇਹੋ ਜਿਹਾ, ਕਿਹਾ ਗਿਆ ਕਿ ਵੀ ਉਹਨਾਂ ਕੋਲ ਪੁਲਿਸ ਦਾ ਕਲੀਅਰੈਂਸ ਸਰਟੀਫਿਕੇਟ ਮੰਗਿਆ ਗਿਆ। ਕਿਸੇ ਨੇ ਕਿਹਾ ਕਿ ਵੀ ਉਹਦੇ ਕੋਲੋਂ ਬਿਜਲੀ ਬੋਰਡ ਦੀ ਐਨਓਸੀ ਮੰਗੀ ਗਈ ਹੈ। ਔਰ ਤੁਸੀਂ ਦੇਖਿਆ ਹੋਊਗਾ ਕਿ ਅਖਬਾਰਾਂ ਦੇ ਵਿੱਚ ਇਹ ਸੁਰਖੀਆਂ ਸੀਗੀਆਂ ਕਿ ਛੇ ਸੌ ਬੰਦੇ ਨੂੰ ਐਨਓਸੀ ਜਾਰੀ ਕਰ ਦਿੱਤੀ ਗਈ ਹੈ ਕਾਰਪੋਰੇਸ਼ਨ ਦੇ ਵੱਲੋਂ, ਜਾਂ ਸੱਤ ਸੌ ਬੰਦੇ ਨੂੰ ਐਨਓਸੀ ਜਾਰੀ ਕਰ ਦਿੱਤੀ ਗਈ ਹੈ। ਤਿੰਨ ਚਾਰ ਦਿਨ ਕਾਰਪੋਰੇਸ਼ਨ ਦੇ ਆਫਿਸਿਸ ਦੇ ਵਿੱਚ ਕਾਫੀ ਗਹਿਮਾ ਗਹਿਮੀ ਵੀ ਰਹੀ ਹੈ ਉੱਤੇ। ਬਟ ਅਸਲ ਦੇ ਵਿੱਚ ਸੈਕਸ਼ਨ ਸੈਂਤੀ ਔਰ ਅਠੱਤੀ ਜੋ ਹੈਗੇ ਆ Punjab State Election Commission Act ਦੇ, ਉਹਦੇ ਵਿੱਚ ਇਹੋ ਜਿਹੀ ਕੋਈ ਐਨਓਸੀਜ਼ ਦੀ ਸ਼ਰਤ ਨਹੀਂ ਹੈਗੀ ਸੀਗੀ। ਪਰ ਜਿਹੜਾ ਹੈਗਾ ਸਰਕਾਰੀ ਅਧਿਕਾਰੀਆਂ ਵੱਲੋਂ ਘੱਟ ਜਾਣਕਾਰੀ ਦੇ ਅਧੀਨ ਜਾਂ ਇੱਕ ਤਰ੍ਹਾਂ ਨਾਲ ਹੁੰਦਾ ਕਿ ਜੇ ਐਨਓਸੀਜ਼ ਦੇ ਚੱਕਰ ਦੇ ਵਿੱਚ ਇਹਨਾਂ ਦੇ ਕੋਲ ਲੋਕਲ ਬਾਡੀਜ਼ ਕੋਲ ਪੈਸਾ ਵੀ ਆ ਜਾਏਗਾ, ਤੇ ਇਹ ਇਹਨਾਂ ਨੇ ਐਨਓਸੀਜ਼ ਦੀ ਡਿਮਾਂਡ ਜਿਹੜੀ ਹੈਗੀ ਕੀਤੀ ਸੀਗੀ। ਬਟ ਉਹ ਬਾਅਦ ਦੇ ਵਿੱਚ ਇਲੈਕਸ਼ਨ ਕਮਿਸ਼ਨ ਦੇ ਇੰਟਰਵੈਂਸ਼ਨ ਨਾਲ ਉਹ ਜਿਹੜੀ ਹੈਗੀ ਐਨਓਸੀਜ਼ ਦੀ ਸ਼ਰਤ ਰਿਮੂਵ ਕਰ ਦਿੱਤੀ ਗਈ ਔਰ ਐਨਓਸੀਜ਼ ਤੋਂ ਬਿਨਾਂ ਹੀ ਜਿਹੜਾ ਹੈਗਾ ਜੀ ਉਹ ਨੋਮੀਨੇਸ਼ਨ ਪੇਪਰ ਜਿਹੜੇ ਹੈਗੇ ਐਕਸੈਪਟ ਕੀਤੇ ਗਏ ਆ।
ਸਰ, ਵਾਰਡਬੰਦੀ ਦੀ ਇੰਪੋਰਟੈਂਸ ਕੀ ਹੈ? ਕਿਹੜਾ ਕਿਹੜਾ ਕਾਨੂੰਨ ਇਸ 'ਚ ਲਾਗੂ ਹੁੰਦਾ ਹੈ, ਇਸ ਬਾਰੇ ਤੁਸੀਂ ਦੱਸ ਸਕਦੇ ਹੈਗੇ ਹੋ?
ਦੇਖੋ, ਜਿਹੜੀ ਵਾਰਡਬੰਦੀ ਹੈਗੀ ਹੈ ਉਹ ਇਹਨਾਂ ਚੋਣਾਂ ਦਾ ਆਧਾਰ ਹੈ। ਜਿਹੜੀ ਲੋਕਾਂ ਦੀ ਰਿਪਰੈਜ਼ੈਂਟੇਸ਼ਨ ਹੈ ਉਹ ਵਾਰਡਬੰਦੀ ਦੇ ਆਧਾਰ ਤੇ ਹੀ ਨਿਰਧਾਰਤ ਹੁੰਦੀ ਹੈ। ਜੇ ਵਾਰਡ ਇਕਸਾਰ ਨਹੀਂ ਹੋਣਗੇ ਜਾਂ ਵਾਰਡਬੰਦੀ ਦੇ ਵਿੱਚ ਕੋਈ ਕਮੀ ਹੋਏਗੀ ਤੇ ਲੋਕਾਂ ਨੂੰ ਰਿਪਰੈਜ਼ੈਂਟੇਸ਼ਨ ਪ੍ਰੋਪਰ ਨਹੀਂ ਮਿਲ ਪਾਏਗੀ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਐਤਕੀ ਜਿਹੜੀ ਚੋਣਾਂ ਦੋ ਸਾਲ ਜਿਹੜੀਆਂ ਡਿਲੇ ਹੋਈਆਂ ਨੇ, ਉਹਨਾਂ ਦਾ ਮੁੱਖ ਕਾਰਨ ਵੀ ਜਿਹੜੀ ਵਾਰਡਬੰਦੀ ਸਹੀ ਨਾ ਹੋਣਾ ਸੀਗਾ, ਕਿਉਂਕਿ ਲੋਕਾਂ ਨੂੰ ਇਹ ਨਹੀਂ ਸਹੀ ਲੱਗਾ ਕਿ ਕੋਈ ਵਾਰਡ ਜਿਹੜਾ ਹੈਗਾ ਉਹ, ਜਿਹੜਾ ਮੈਂ ਤੁਹਾਨੂੰ ਜਲੰਧਰ ਦੀ ਐਗਜ਼ਾਮਪਲ ਦਿੰਦਾ, ਜਲੰਧਰ ਦੇ ਵਿੱਚ ਵਾਰਡ ਨੰਬਰ ਦਸ ਹੈ, ਉਹਦੇ ਵਿੱਚ ਜਿਹੜੀ ਕੁੱਲ ਵੋਟਾਂ ਦੀ ਗਿਣਤੀ ਹੈਗੀ ਤੇਰਾਂ ਹਜ਼ਾਰ ਪੰਜ ਸੌ ਤੋਂ ਵੀ ਉੱਪਰ ਹੈ, ਜਦ ਕਿ ਜਲੰਧਰ ਦੇ ਵਿੱਚ ਜਿਹੜਾ ਸਭ ਤੋਂ ਛੋਟਾ ਵਾਰਡ ਹੈ, ਮੇਰਾ ਖਿਆਲ ਹੈ ਕਿ ਸੰਤਾਲੀ ਨੰਬਰ ਵਾਰਡ ਹੈ ਸ਼ਾਇਦ, ਉਹਦੇ ਵਿੱਚ ਜਿਹੜੀ ਵੋਟਾਂ ਦੀ ਗਿਣਤੀ ਚਾਰ ਹਜ਼ਾਰ ਤੋਂ ਵੀ ਘੱਟ ਹੈ। ਇਹੋ ਜਿਹੇ ਕਈ ਵਾਰਡ ਨੇ ਜਿਨ੍ਹਾਂ ਦੇ ਵਿੱਚ ਗਿਣਤੀ ਜਿਹੜੀ ਹੈਗੀ ਹੈ, ਔਰ ਇੱਕ ਇੱਕ ਦੋ ਨਹੀਂ ਹੈ ਵਾਰਡ, ਇਹ ਦਰਜਨਾਂ ਦਰਜਨ ਤੋਂ ਉੱਪਰ ਵਾਰਡ ਹੋਣਗੇ ਜਿਨ੍ਹਾਂ ਵਿੱਚ ਪੰਜ ਹਜ਼ਾਰ ਤੋਂ ਘੱਟ ਦੇ ਕਰੀਬ ਵੋਟ ਹੈਗੀ ਹੈ, ਜਦ ਕਿ ਤੀਹ ਚਾਲੀ ਵਾਰਡ ਇਹੋ ਜਿਹੇ ਹੋਣਗੇ ਜਿੱਥੇ ਵੋਟਾਂ ਦੀ ਗਿਣਤੀ ਦਸ ਹਜ਼ਾਰ ਤੋਂ ਵੀ ਉੱਪਰ ਹੈ। ਸੋ ਜੋ ਇਹਨਾਂ ਦਾ ਬੇਸਿਕ ਰੂਲ ਹੈ ਕਿ ਦਸ ਪਰਸੈਂਟ ਦੀ ਜਿਹੜੀ ਵੇਰੀਏਸ਼ਨ ਹੋਣੀ ਚਾਹੀਦੀ ਹੈ, ਕੰਪੈਕਟਨੈਸ ਹੋਣੀ ਚਾਹੀਦੀ ਹੈ, ਆਰ ਡਬਲਿਊ ਜਿਹਨੂੰ ਅਸੀਂ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਕਹਿੰਦੇ ਨੇ, ਪੰਜਾਬੀ ਚ ਕਹੀਏ ਕਲੋਨੀ ਇੱਕ, ਉਹ ਕਲੋਨੀ ਨਹੀਂ ਵੰਡੀ ਜਾ ਸਕਦੀ ਕਿ ਕਲੋਨੀ ਜਿਹੜੀ ਹੈਗੀ ਇੱਕੋ ਵਾਰਡ 'ਚ ਹੀ ਹੋਣੀ ਚਾਹੀਦੀ ਹੈ। ਪਰ ਇਹਨਾਂ ਚੋਣਾਂ ਤੋਂ ਪਹਿਲਾਂ ਜਿਹੜੀ ਵਾਰਡਬੰਦੀ ਹੋਈ ਉਹ ਕਿਤੇ ਨਾ ਕਿਤੇ ਡਿਫੈਕਟਿਵ ਸੀਗੀ, ਪਰ ਅਨਫੋਰਚੂਨੇਟਲੀ ਉਹ ਡਿਫੈਕਟਿਵ ਵਾਰਡਬੰਦੀ ਦੇ ਆਧਾਰ ਤੇ ਚੋਣਾਂ ਹੋਣ ਜਾ ਰਹੀਆਂ ਤੇ ਰੀਪ੍ਰਜ਼ੈਂਟੇਸ਼ਨ ਜਿਹੜੀ ਹੈਗੀ ਉਹ ਇਫੈਕਟ ਹੁੰਦੀ ਹੈ, ਡਿਵੈਲਪਮੈਂਟ ਦੇ ਜਿਹੜੇ ਕੰਮ ਨੇ ਉਹ ਵੀ ਇਫੈਕਟ ਹੁੰਦੇ ਆ, ਕਿਉਂਕਿ ਜਿਹੜੀ ਐਲੋਕੇਸ਼ਨ ਹੁੰਦੀ ਫੰਡਸ ਦੀ, ਜਿਹੜੀ ਐਲੋਕੇਸ਼ਨ ਹੁੰਦੀ ਹੈ ਸਟਾਫ ਦੀ, ਉਹ ਵਾਰਡ ਦੇ ਅਕੋਰਡਿੰਗ ਹੁੰਦੀ ਹੈ।
ਵਾਰਡਾਂ ਦੀ ਰਿਜ਼ਰਵੇਸ਼ਨ ਦਾ ਨਿਰਧਾਰਨ ਕਿਵੇਂ ਹੁੰਦਾ ਹੈ?
ਪੰਜਾਹ ਪਰਸੈਂਟ ਵਾਰਡ ਜਿਹੜੇ ਹੈਗੇ ਜੀ ਉਹ ਲੇਡੀਜ਼ ਰਿਜ਼ਰਵ ਨੇ। ਇਸ ਤੋਂ ਇਲਾਵਾ ਜਿਹੜੇ ਐਸਸੀ ਵਾਰਡ ਨੇ, ਜਿਨ੍ਹਾਂ ਵਾਰਡਾਂ ਦੇ ਵਿੱਚ ਜੋ ਕੁੱਲ ਟੋਟਲ ਵਾਰਡ ਹੁੰਦੇ ਆ, ਉਹਨਾਂ ਦੇ ਵਿੱਚ ਜਿਨ੍ਹਾਂ ਵਾਰਡਸ ਦੇ ਵਿੱਚ ਐਸਸੀ ਵੋਟਾਂ ਦੀ ਗਿਣਤੀ ਜ਼ਿਆਦਾ ਹੁੰਦੀ ਹੈ, ਉਹਨਾਂ ਨੂੰ ਐਸਸੀ ਰਿਜ਼ਰਵ ਕਰ ਦਿੱਤਾ ਜਾਂਦਾ ਹੈ। ਤੇ ਦੋ ਵਾਰਡ ਜਿੱਦਾਂ ਜਲੰਧਰ ਦੇ ਵਿੱਚ ਜਿਹੜੇ ਹੈਗੇ ਉਹ ਰਿਜ਼ਰਵ ਨੇ, ਉਹ ਦੋ ਵਾਰਡ ਜਿਹੜੇ ਬੀਸੀ ਰਿਜ਼ਰਵ ਨੇ, ਸਿਰਫ ਦੋ ਵਾਰਡ ਨੇ, ਜਿੱਥੇ ਬੀਸੀ ਵੋਟਾਂ ਦੀ ਗਿਣਤੀ ਜ਼ਿਆਦਾ ਹੈ ਜਿਹੜੇ ਬੈਕਵਰਡ ਕਲਾਸ ਦੀ, ਉੱਥੇ ਬੀਸੀ ਵੋਟ ਦੀ ਹੈਗੀ ਹੈ, ਉਹਦੇ ਆਧਾਰ ਤੇ ਦੋ ਬੀਸੀ ਵਾਰਡ ਬਣਾ ਦਿੱਤੇ ਗਏ।
ਸਾਨੂੰ ਬਹੁਤ ਵਧੀਆ ਲੱਗਿਆ ਕਿ ਤੁਸੀਂ ਸਾਨੂੰ ਇਲੈਕਸ਼ਨਸ ਬਾਰੇ ਇੰਨੀ ਗੂੜ੍ਹ ਜਾਣਕਾਰੀ ਦਿੱਤੀ ਹੈ।
ਜੀ।
ਇਸ ਦੇ ਨਾਲ ਹੀ ਅਸੀਂ ਆਪਣਾ ਪ੍ਰੋਗਰਾਮ ਖਤਮ ਕਰਦੇ ਹਾਂ। ਖਾਸ ਪੇਸ਼ਕਸ਼, ਧੰਨਵਾਦ।
ਧੰਨਵਾਦ।